ਜਿਹੜੀ ਸਕਰੀਨ ਤੇ ਤੁਸੀਂ ਇਸ ਕੁੜੀ ਦੀ ਫੋਟੋ ਦੇਖ ਰਹੇ ਹੋ, ਇਹ ਇੰਸਟਾਗ੍ਰਾਮ ਤੇ ਰੀਲਾਂ ਰੂਲਾਂ ਬਣਾਉਂਦੀ ਹੈ। ਇਹ ਪਿਛਲੇ ਦਿਨਾਂ ਦੇ ਵਿੱਚ ਲਾਈਵ ਹੋ ਕੇ ਦੱਸਦੀ ਹੈ ਕਿ ਮੈਂ ਦੀਵਾਲੀ ਵਾਲੇ ਦਿਨ ਗੁਰੂ ਘਰ ਦੇ ਵਿੱਚ ਦੀਵੇ ਜਗਾਉਣ ਗਈ ਸੀ, ਉੱਥੇ ਦੀਵਿਆਂ ਦੇ ਨਾਲ ਮੇਰੀ ਚੁੰਨੀ ਨੂੰ ਅੱਗ ਪੈ ਗਈ, ਚੁੰਨੀ ਤੋਂ ਬਾਅਦ ਮੇਰੇ ਵਾਲਾਂ ਦੇ ਵਿੱਚ ਅੱਗ ਪੈ ਗਈ ਤੇ ਮੇਰੀ ਕੁੜਤੀ ਨੂੰ ਵੀ ਅੱਗ ਪੈ ਗਈ, ਮਤਲਬ ਮੇਰੇ ਕੱਪੜਿਆਂ ਦੇ ਵਿੱਚ ਅੱਗ ਪੈ ਗਈ। ਤੇ ਇਹ ਲਾਈਵ ਦੇ ਵਿੱਚ ਡੁਸਕ ਡੁਸਕ ਕੇ ਦੱਸ ਰਹੀ ਹੈ ਕਿ ਉੱਥੇ 10-15 punjabi ਖੜੇ ਸੀ, ਸਿੱਖ ਖੜੇ ਸੀ, ਕਿਸੇ ਨੇ ਵੀ ਮੇਰੀ ਮਦਦ ਨਹੀਂ ਕਰੀ ਸੀ। ਉੱਥੇ ਉਹਨਾਂ ਦੇ ਸਿਰ ਤੇ ਪੱਗਾਂ ਬੰਨੀਆਂ ਹੋਈਆਂ ਸੀ, ਕਿਸੇ ਵੀ ਸਰਦਾਰ ਬੰਦੇ ਨੇ ਆਪਦੀ ਪੱਗ ਉਤਾਰ ਕੇ ਮੇਰੇ ਆਲੇ ਦੁਆਲੇ ਨਹੀਂ ਲਪੇਟੀ, ਨਾ ਹੀ ਉੱਥੇ ਬੀਬੀਆਂ ਖੜੀਆਂ ਸੀ, ਉਹਨਾਂ ਨੇ ਮੇਰੀ ਮਦਦ ਕੀਤੀ। ਮੇਰੀ ਮਾਂ ਆਈ, ਮੇਰੀ ਮਾਂ ਨੇ ਮੈਨੂੰ ਉਸ ਅੱਗ ਤੋਂ ਬਚਾਇਆ। ਇਸ ਬੀਬੀ ਦੇ ਦੋਸ਼ ਨੇ। ਪਰ ਇਸ ਬੀਬੀ ਨੇ ਸਾਰੇ ਲਾਈਵ ਦੇ ਵਿੱਚ ਇਹ ਗੱਲ ਨਹੀਂ ਦੱਸੀ ਕਿ ਉਹ ਕਿਹੜਾ ਗੁਰੂ ਘਰ ਸੀ, ਕਿੱਥੇ ਉਹ ਕਿਹੜੇ ਪਿੰਡ ਦੇ ਵਿੱਚ ਹੈ, ਕਿਹੜੇ ਸ਼ਹਿਰ ਦੇ ਵਿੱਚ ਹੈ ਗੁਰੂ ਘਰ ਜਿੱਥੇ ਇਹ ਘਟਨਾ ਵਾਪਰੀ ਹੋਵੇ। ਉੱਥੇ CCTV ਕੈਮਰੇ ਹੋਣਗੇ ਤੇ ਇਹ ਘਟਨਾ ਦਾ ਪਤਾ ਵੀ ਲੱਗਦਾ। ਪਰ ਇਹ ਇੱਕ ਝੂਠੀ ਕਹਾਣੀ ਬਣਾ ਕੇ ਇਸ ਬੀਬੀ ਨੇ ਲਾਈਵ ਹੋ ਕੇ ਇੱਕ ਪੰਜਾਬੀਆਂ ਨੂੰ ਤੇ ਇੱਕ ਸਿੱਖਾਂ ਨੂੰ ਬਦਨਾਮ ਕਰਨ ਦਾ ਕੰਮ ਕਰਿਆ ਹੈ। ਤੇ ਬੀਬੀ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਇਦਾਂ ਸਿੱਖ ਜਾਂ punjabi ਬਦਨਾਮ ਨਹੀਂ ਹੁੰਦੇ ਜਿਵੇਂ ਤੁਸੀਂ ਕਰ ਰਹੇ ਹੋ। ਜੇਕਰ ਕਿਸੇ ਤੇ ਮੁਸੀਬਤ ਆਈ ਹੋਵੇ, ਦੋ punjabi ਉੱਥੇ ਖੜੇ ਹੋਣ, punjabi ਆਪਦੀ ਜਾਨ ਗਵਾ ਕੇ ਉਸ ਬੰਦੇ ਦੀ ਜਾਨ ਬਚਾ ਲੈਂਦੇ ਨੇ, ਆਪਦੀ ਜਾਨ ਦੀ ਪਰਵਾਹ ਨਹੀਂ ਕਰਦੇ। ਸਿੱਖ ਆਪਦੀ ਜਾਨ ਦੀ ਪਰਵਾਹ ਨਹੀਂ ਕਰਦੇ। ਤੂੰ ਐਡੇ ਵੱਡੇ ਇਲਜ਼ਾਮ ਲਾ ਰਹੀ ਹੈ ਕਿ ਮੇਰੇ ਸਰੀਰ ਦੇ ਉੱਤੇ ਅੱਗ ਪਈ ਹੋਈ ਸੀ ਤੇ ਉਹ ਲੋਕ ਤਮਾਸ਼ਾ ਦੇਖ ਰਹੇ ਸੀ, 15 ਜਣੇ ਖੜੇ, ਉਹ ਵੀ ਨਾਲ ਉੱਥੇ ਬੀਬੀਆਂ ਵੀ ਸੀ punjabi. ਇਹ ਸਿਰਫ ਤੇ ਸਿਰਫ ਪੰਜਾਬੀਆਂ ਨੂੰ, ਸਿੱਖਾਂ ਨੂੰ ਬਦਨਾਮ ਕਰਨ ਦਾ ਕੰਮ ਕਰ ਰਹੀ ਹੈ, ਇਸ ਤੋਂ ਸਿਵਾ ਕੁਛ ਨਹੀਂ। ਜਾਂ ਫਿਰ ਇਹ ਆਪਣਾ ਇੰਸਟਾਗ੍ਰਾਮ ਤੇ ਲਾਈਵ ਹੋ ਕੇ ਮਾੜਾ ਜਿਹਾ ਇਹ ਫੇਮ ਭਾਲਦੇ ਨੇ ਕਿ ਕੰਟਰੋਵਰਸੀ ਮਾੜੀ ਜਿਹੀ ਕਰ ਲਈਏ ਤੇ ਆਪਣੇ ਥੋੜੇ ਜਿਹੇ ਰੀਚ ਰੂਚ ਵੱਧ ਜੇ, ਜਾਂ ਇਹੋ ਜਿਹੇ ਕੰਮ ਇਹ ਇੰਸਟਾਗ੍ਰਾਮ ਵਾਲੇ ਕਰਦੇ ਹੁੰਦੇ ਨੇ। ਤੇ ਇਸ ਬੀਬਾ ਦਾ ਨਾਮ ਹੈ ਸ਼ਾਇਦ ਸ਼ਿਵਾਨੀ, ਸ਼ਿਵਾਨੀ ਇਹੋ ਜਿਹਾ ਕੁਛ ਨਾਮ ਹੈ ਇਸਦਾ। ਤੇ ਇੰਸਟਾਗ੍ਰਾਮ ਤੇ ਆਈਡੀ ਵਿਖਾਈ ਨਹੀਂ ਮੈਨੂੰ, ਕਿਉਂਕਿ ਹੁਣ ਪਿੱਛੇ 19-20 ਤਰੀਕ ਨੂੰ ਦੀਵਾਲੀ ਲੰਘ ਕੇ ਹਟੀ ਹੈ, ਤਾਂ ਇਸ ਤੋਂ ਬਾਅਦ ਦੁਬਾਰੇ ਫੇਰ ਇਸ ਨੇ ਰੀਲਾਂ ਪਾਉਣੀਆਂ ਨੇ, ਤਾਂ ਉਹ ਰੀਲਾਂ ਦੇ ਵਿੱਚ ਸਾਫ਼ ਪਤਾ ਲੱਗ ਜੂਗਾ ਕਿ ਇਸ ਦੇ ਵਾਲ ਮੱਚੇ ਸੀ, ਕਿ ਇਸ ਦਾ ਹੱਥ ਪੈਰ ਕੋਈ ਮੱਚਿਆ ਸੀ। ਇੱਕ ਵਾਰੀ ਜੇ ਕਿਸੇ ਦਾ ਹੱਥ ਪੈਰ ਜਾਂ ਮੂੰਹ ਕੋਈ ਮਾੜਾ ਮੋਟਾ ਸੜ ਜੇ, ਉਹ ਸਾਰੀ ਉਮਰ ਦਾਗ ਨਹੀਂ ਜਾਂਦਾ ਹੈਗਾ ਉਸ ਨਿਸ਼ਾਨ ਦਾ, ਮੱਚੇ ਹੋਏ ਨਿਸ਼ਾਨ ਦਾ। ਸੋ ਬੀਬਾ, ਐਵੇਂ ਤੁਸੀਂ ਬਦਨਾਮ ਕਰਨ ਦੀ ਨਾ ਸੋਚੋ ਸਿੱਖਾਂ ਨੂੰ, ਪੰਜਾਬੀਆਂ ਨੂੰ। ਇਹ ਬਦਨਾਮ ਹੋਣ ਵਾਲੀ ਕੌਮ ਨਹੀਂ ਹੈ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।